ਗੁਰੂ ਨਾਨਕ ਮਿਸ਼ਨ ਹਸਪਤਾਲ ਢਾਹਾਂ ਕਲੇਰਾਂ ਦਾ 40ਵਾਂ ਸਥਾਪਨਾ ਦਿਵਸ 17 ਅਪ੍ਰੈਲ ਨੂੰ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਪੰਜਾਬ ਦੀਆਂ ਨਾਮਵਰ ਸ਼ਖਸੀਅਤਾਂ ਹਸਪਤਾਲ ਦੀਆਂ ਸੇਵਾਵਾਂ ਬਾਰੇ ਆਪਣੇ ਵਿਚਾਰ ਰੱਖਣਗੀਆਂ ਅਤੇ ਹਸਪਤਾਲ ਦੀ ਸਥਾਪਨਾ, ਮਿਸ਼ਨ ਉਦੇਸ਼ ਸੰਬੰਧੀ ਪੇਸ਼ਕਾਰੀਆਂ ਹੋਣਗੀਆਂ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਗੁਰੂ ਨਾਨਕ Mission Medical and Educational Trust ਢਾਹਾਂ ਕਲੇਰਾਂ ਦੇ ਪ੍ਰਧਾਨ ਕੁਲਵਿੰਦਰ ਸਿੰਘ ਢਾਹਾਂ ਨੇ ਦੱਸਿਆ ਕਿ ਢਾਹਾਂ ਕਲੇਰਾਂ ਦੀ ਧਰਤੀ ਆਸ ਅਤੇ ਰੋਗ ਨਿਵਾਰਨ ਦਾ ਮੁਜੱਸਮੇ ਵਜੋਂ ਪਹਿਚਾਣ ਬਣਾ ਚੁੱਕੀ ਹੈ। ਉਨ੍ਹਾਂ ਇਹ ਮੁਕਾਮ ਹਾਸਲ ਕਰਨ ਲਈ ਹਸਪਤਾਲ ਨਾਲ ਜੁੜੇ ਸਮੂਹ ਦਾਨੀ ਅਤੇ ਸ਼ੁਭ ਚਿੰਤਕਾਂ ਦਾ ਧੰਨਵਾਦ ਕੀਤਾ। ਉਨ੍ਹਾਂ ਆਖਿਆ ਕਿ ਗੁਰੂ ਨਾਨਕ ਮਿਸ਼ਨ ਹਸਪਤਾਲ ਢਾਹਾਂ ਕਲੇਰਾਂ ਨੇ ਪੇਂਡੂ ਖਿੱਤੇ ਵਿੱਚ ਰਵਾਇਤੀ ਦਰਾਂ ਤੇ ਸਿਹਤ ਸਹੂਲਤਾਂ ਦਿੰਦਿਆਂ 40 ਸਾਲ ਦਾ ਸਫਲ ਸਫ਼ਰ ਤੈਅ ਕੀਤਾ ਹੈ। ਉਨ੍ਹਾਂ ਕਿਹਾ ਕਿ ਇਸ ਸਥਾਪਨਾ ਦਿਵਸ ਸਮਾਗਮ ਵਿੱਚ ਪੰਜਾਬ ਵਿਧਾਨ ਸਭਾ ਦੇ ਡਿਪਟੀ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਬਤੌਰ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਣਗੇ, ਜਦਕਿ ਵਿਧਾਇਕ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ, ਪੰਜਾਬ ਸਕੂਲ ਸਿੱਖਿਆ ਬੋਰਡ ਦੇ ਸਾਬਕਾ ਚੇਅਰਪਰਸਨ ਡਾਕਟਰ ਤੇਜਿੰਦਰ ਕੌਰ ਧਾਲੀਵਾਲ, ਖਾਲਸਾ ਕਾਲਜ ਅੰਮ੍ਰਿਤਸਰ ਦੇ ਪ੍ਰਿੰਸੀਪਲ ਡਾਕਟਰ ਮਹਿਲ ਸਿੰਘ ਵਿਸ਼ੇਸ਼ ਤੌਰ ਤੇ ਪਹੁੰਚਣਗੇ। ਪ੍ਰਬੰਧਕਾਂ ਨੇ ਸਮੂਹ ਪਤਵੰਤਿਆਂ ਨੂੰ ਇਸ ਸਮਾਗਮ ਵਿੱਚ ਸ਼ਾਮਲ ਹੋਣ ਦੀ ਅਪੀਲ ਕੀਤੀ।
ਸਾਡੇ ਬਾਨੀ ਪ੍ਰਧਾਨ ਸਰਦਾਰ ਬੁੱਧ ਸਿੰਘ ਉਹਨਾਂ ਨੇ ਇਹ ਜਿਹੜੀ ਸੇਵਾ ਸ਼ੁਰੂ ਕੀਤੀ ਸੀਗੀ, ਬਹੁਤ ਲੰਮਾ ਸਮਾਂ ਉਹਨਾਂ ਨੇ ਸੇਵਾ ਕੀਤੀ। ਬੜੀ ਉਹਨਾਂ ਦੀ ਜਿਹੜੀ ਹੈਗੀ ਆ ਘਾਲਣਾ, ਜਿਨ੍ਹਾਂ ਨੇ ਕੱਲਰ ਦੀ ਧਰਤੀ ਨੂੰ ਇੱਕ ਜਿੱਥੇ ਫੁੱਲ ਖਿੜੇ ਹੋਏ ਇਸ ਵੇਲੇ ਇਹੋ ਜਿਹਾ ਬਣਾਇਆ, ਇਹ ਸਾਰਾ ਉਹਨਾਂ ਦਾ ਪ੍ਰਤਾਪ। ਉਹਨਾਂ ਨੇ ਨਾਲ ਆਪਣੇ ਸਹਿਯੋਗੀ ਹੋਰ ਸਾਥੀ ਲਏ ਤੇ ਉਹਨਾਂ ਦੇ ਸਹਿਯੋਗ ਦੇ ਨਾਲ ਇਹ ਸਾਰਾ ਕੁਝ ਬਣਿਆ। ਉਸ ਤੋਂ ਬਾਅਦ ਸਰਦਾਰ ਅਮਰਜੀਤ ਸਿੰਘ ਜੀ ਕਲੇਰ ਪ੍ਰਧਾਨ ਬਣੇ। ਇਹਨਾਂ ਨੇ ਵੀ ਆਪਣਾ ਜਿਹੜਾ ਪੂਰਾ ਟਾਈਮ ਇੱਥੇ ਦਿੱਤਾ। ਜੇ ਆਪਾਂ ਗੱਲ ਕਰੀਏ ਸਰਦਾਰ ਬੁੱਧ ਸਿੰਘ ਢਾਹਾਂ ਹੋਣਾਂ ਤੋਂ, ਦੂਜਾ ਨੰਬਰ ਇਹਨਾਂ ਦਾ ਹੀ ਆਉਂਦਾ ਕਿ ਜਿਹੜਾ ਸਭ ਤੋਂ ਵੱਧ ਇਹਨਾਂ ਨੇ ਵੀ ਜਿਹੜੀ ਇੱਥੇ ਟਾਈਮ ਦਿੱਤਾ ਨਾ, ਕਿਉਂਕਿ ਉਸ ਵੇਲੇ ਬਾਬਾ ਜੀ ਦੇ ਨਾਲ ਵੀ ਇਹ ਮੋਟਰਸਾਈਕਲ ਤੇ ਵੀ ਇਹ ਜਾਂਦੇ ਰਹੇ, ਕਿਉਂਕਿ ਉਸ ਵੇਲੇ ਕਾਰਾਂ ਗੱਡੀਆਂ ਨਹੀਂ ਸੀ ਹੁੰਦੀਆਂ। ਬਹੁਤ ਇਹਨਾਂ ਨੇ ਟਾਈਮ ਦਿੱਤਾ ਔਰ ਨਾਲ ਜਾ ਕੇ ਸਹਿਯੋਗ ਦਿੱਤਾ। ਸਰਦਾਰ ਅਮਰਜੀਤ ਸਿੰਘ ਕਲੇਰਾਂ ਤੋਂ ਬਾਅਦ ਸਰਦਾਰ ਮਲਕੀਤ ਸਿੰਘ ਜੀ ਬਾੜੋਵਾਲ ਹੋਣੀ ਬਣੇ ਤੇ ਉਸ ਤੋਂ ਬਾਅਦ ਸਰਦਾਰ ਹਰਦੇਵ ਸਿੰਘ ਜੀ ਕਾਹਮਾ ਤੇ ਹੁਣ
ਮਾਧੋ ਸਿੰਘ ਵੀ ਬਣੇ, ਮਾਧੋ ਸਿੰਘ ਵੀ ਆਏ ਸੀ, ਮਾਧੋ ਸਿੰਘ।
ਹਾਂ, ਥੋੜਾ ਚਿਰ ਪਹਿਲਾਂ ਬਾਬਾ ਜੀ ਦੇ ਵਿਚਕਾਰ ਸਰਦਾਰ ਮਾਧੋ ਸਿੰਘ ਵੀ ਆਏ ਸੀ। ਹਾਂ ਜੀ, ਤੇ ਹਰਦੇਵ ਸਿੰਘ ਕਾਹਮਾ ਹੋਣੀ ਤੇ ਉਸ ਤੋਂ ਬਾਅਦ ਹੁਣ ਮੈਨੂੰ ਇਹ ਸੇਵਾ ਮਿਲੀ ਆ। ਮੈਂ ਇਹ ਸੇਵਾ ਜਿਹੜੀ ਆ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਬਖੂਬੀ ਜਿੱਦਾਂ ਨਿਭਾਵਾਂਗਾ, ਕੋਈ ਇਹਦੇ ਵਿੱਚ ਕੋਈ ਕਮੀ ਨਹੀਂ ਆਉਣ ਦਿੱਤੀ ਜਾਊਗੀ।